ਜਾਣੇ ਅਣਜਾਣੇ ਵਿੱਚ ਗਲਤ ਸ਼ਬਦ ਮੂੰਹ ਚੋਂ ਨਿਕਲ ਗਏ ਸੀ ਤੇ ਉਹਨਾਂ ਸ਼ਬਦਾਂ ਦੇ ਨਾਲ ਜੇ ਮੇਰੇ ਰਾਮਗੜੀਆ ਭਾਈਚਾਰੇ, ਸਵਰਨਕਾਰ ਭਾਈਚਾਰੇ ਨੂੰ ਜੇ ਕੋਈ ਠੇਸ ਲੱਗੀ ਆ ਤਾਂ ਮੈਂ ਖਿਮਾ ਮੰਗਦਾ ਤੇ ਮੈਂ ਵਾਹਿਗੁਰੂ ਅੱਗੇ, ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਕਿ ਮੈਨੂੰ ਸੁਮੱਤ ਬਖਸ਼ਣ ਅੱਗੇ ਤੋਂ ਕਿਸੇ ਵੀ ਭਾਈਚਾਰੇ ਸੰਬੰਧੀ, ਸਾਰੇ ਭਾਈਚਾਰੇ SC, BC, general, ਕੋਈ ਵੀ ਕੈਟਾਗਰੀ ਆ, ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ। ਤੇ ਮੈਂ ਆਸ ਵੀ ਕਰਦਾ ਸਮੂਹ ਰਾਮਗੜੀਆ ਭਾਈਚਾਰਾ, ਸਮੂਹ ਸਵਰਨਕਾਰ ਭਾਈਚਾਰਾ ਮੇਰੀ ਇਸ ਭੁੱਲ ਨੂੰ ਮਾਫ ਕਰਨਗੇ ਵੱਡਾ ਦਿਲ ਕਰਕੇ।
ਸ਼੍ਰੀ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਪੰਜਾਬ ਦੇ ਟਰਾਂਸਪੋਰਟ ਮੰਤਰੀ Laljit Singh Bhullar ਦੇ ਵੱਲੋਂ ਦਿੱਤੇ ਗਏ ਵਿਵਾਦਿਤ ਬਿਆਨ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਰਾਮਗੜ੍ਹੀਏ ਭਾਈਚਾਰੇ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ। ਹਾਲਾਂਕਿ ਜਿਸ ਦਿਨ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ, ਉਸ ਤੋਂ ਬਾਅਦ ਹੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖ ਕੇ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਸੀ ਤੇ ਚੰਦ ਮਿੰਟਾਂ ਬਾਅਦ Laljit Singh Bhullar ਹੋਰਾਂ ਦੇ ਵੱਲੋਂ ਮਾਫੀ ਮੰਗ ਲਈ ਗਈ ਸੀ। ਪਰ ਲਗਾਤਾਰ ਪੰਜਾਬ ਦੇ ਕਈ ਹਲਕਿਆਂ ਦੇ ਵਿੱਚ Laljit Singh Bhullar ਨੂੰ ਕੈਬਨਿਟ ਚੋਂ ਤੇ ਆਮ ਆਦਮੀ ਪਾਰਟੀ ਚੋਂ ਬਾਹਰ ਕੱਢਣ ਦੀ ਲਈ ਜਿਹੜਾ ਪ੍ਰਦਰਸ਼ਨ ਉਹ ਕੀਤੇ ਜਾ ਰਹੇ ਸੀ। ਰਾਮਗੜ੍ਹੀਆ ਭਾਈਚਾਰਾ ਲਗਾਤਾਰ ਜਿਹੜਾ ਨੇ Laljit Singh Bhullar ਦੇ ਖਿਲਾਫ ਰੋਸ ਮੁਜ਼ਾਹਰੇ ਕਰ ਰਿਹਾ ਸੀ, ਜਿਸ ਤੋਂ ਬਾਅਦ Laljit Singh Bhullar ਹੋਣੀ ਤਖਤ ਸ਼੍ਰੀ ਦਰਬਾਰ ਸਾਹਿਬ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਆਪਣੇ ਦਿੱਤੇ ਗਏ ਬਿਆਨ ਦੇ ਲਈ ਮਾਫੀ ਮੰਗੀ ਗਈ ਹੈ ਤੇ ਨਾਲ ਹੀ ਨਾਲ ਉਹਨਾਂ ਨੇ ਕਿਹਾ ਕਿ ਮੈਂ ਅੱਗੇ ਤੋਂ ਕਿਸੇ ਵੀ ਤਰੀਕੇ ਦੀ ਸਿਆਸੀ ਸਟੇਜ ਤੋਂ ਇਸ ਤਰੀਕੇ ਦੀਆਂ ਬਿਆਨਬਾਜ਼ੀਆਂ ਕਰਨ ਤੋਂ ਗੁਰੇਜ਼ ਕਰਾਂਗਾ। ਉਹਨਾਂ ਦੇ ਵੱਲੋਂ ਭਾਂਡਿਆਂ ਤੇ ਜੋੜਿਆਂ ਦੀ ਸੇਵਾ ਕਰਕੇ ਆਪਣੀ ਭੁੱਲ ਬਖਸ਼ਾਈ ਗਈ ਹੈ।
ਅੱਗੇ ਵੀ ਦੋ ਚਾਰ ਗੱਲਾਂ ਹੋ ਗਈਆਂ, ਸਿਆਸਤ ਦੀ ਗੱਲ ਨਾ ਕਰੀਏ। ਇਹ ਆਪਾਂ ਗੁਰੂ ਮਹਾਰਾਜ ਦੇ ਨਤਮਸਤਕ ਹੋ ਕੇ ਉਹਦੇ ਬਾਅਦ ਜਦੋਂ ਮੈਂ ਬਾਹਰ ਆ ਜਾਊਂਗਾ ਗੁਰੂ ਸਾਹਿਬ ਦੇ ਦਰਬਾਰ ਤੋਂ।
ਅੱਛਾ, ਇੱਕ ਗੱਲ ਹੋਰ, ਸਿਰਫ ਅਕਾਲੀ ਦਲ ਨੇ ਅੱਜ ਤੱਕ
ਨਹੀਂ, ਨੌਜਵਾਨ ਨੇ ਜਿਹੜੀ ਗੱਲ ਕੀਤੀ, ਉਹਨੇ ਨਸ਼ਿਆਂ ਬਾਰੇ ਗੱਲ ਕੀਤੀ ਹੈ ਵੀ ਨਸ਼ੇ ਬੰਦ ਹੋਣੇ ਚਾਹੀਦੇ ਆ। ਇਹ ਗੱਲਾਂ ਜੈਨੂਅਨ ਨੇ, ਅਸੀਂ ਆਪ ਚਾਹੁੰਦੇ ਆ ਇਹ ਜ਼ਹਿਰ ਬੰਦ ਹੋਵੇ। ਇਹ ਕੋਈ ਇਹ
ਸਰਕਾਰ ਤੇ ਸਵਾਲ ਚੁੱਕਦੇ ਬੰਦ ਕਿਉਂ ਨਹੀਂ ਹੋ ਰਹੀ? ਸਰਕਾਰ ਤੇ ਕਿਹਾ ਕਿ ਜੀ ਪੰਜਾਬ 'ਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪਰ ਹਜੇ ਵੀ 2 ਸਾਲ ਦੇ ਬਾਅਦ ਵੀ ਹਾਲਾਤ ਪਹਿਲੇ
ਬਿਲਕੁਲ, ਇਹ ਕੋਈ ਉਹਨੇ ਨੌਜਵਾਨ ਨੇ ਵਿਰੋਧ ਨਹੀਂ ਕੀਤਾ। ਇਹ ਤਾਂ ਸਾਡੀ ਵੀ ਸੋਚ ਇਹੋ ਆ ਵੀ ਇਹ ਜ਼ਹਿਰ ਬੰਦ ਹੋਵੇ। ਜਿਹੜੇ ਜ਼ਹਿਰ ਨਾਲ ਮਾਵਾਂ ਦੇ ਪੁੱਤ ਇਸ ਦੁਨੀਆ ਤੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਚਲ ਗਏ ਆ, ਤੇ ਉਹ ਜ਼ਹਿਰ ਬੰਦ ਹੋਣਾ ਚਾਹੀਦਾ। ਵੇਖੋ, ਇਹ ਜੰਗਲ ਦੀ ਅੱਗ ਆ, ਇਹ ਕੋਈ ਇਹ ਨਹੀਂ ਵੀ ਜਿਹੜੇ ਬੱਚੇ ਗਲਤ ਰਾਹ ਪਏ ਉਹ ਹੀ ਪਏ ਆ। ਆਉਣ ਵਾਲਾ ਸਮਾਂ ਇਹੋ ਜਿਹਾ ਵਾ ਵੀ ਇਹ ਜ਼ਹਿਰ ਜਿਹੜਾ ਵਾ ਪਹਿਲਾਂ ਇਲਾਕੇ ਦੇ ਵਿੱਚ ਆਇਆ, ਗਲੀ ਮੁਹੱਲੇ 'ਚ ਆਇਆ, ਆਂਢ ਗੁਆਂਢ ਆਇਆ ਤੇ ਪਤਾ ਨਹੀਂ ਲੱਗਣਾ ਕਿਹੜੇ ਘਰ ਕਿਹੜੇ ਵੇਲੇ ਇਹ ਅੱਗ ਵੜ ਜਾਣੀ। ਇਹ ਜ਼ਹਿਰ ਬੰਦ ਹੋਣਾ ਚਾਹੀਦਾ ਸਾਡੀ ਸਰਕਾਰ ਦਾ, ਸਾਡਾ ਆਪ ਇਹ ਮੇਨ ਏਜੰਡਾ। ਤੇ ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਪੁਲਿਸ ਅਫਸਰ ਆ, DSP, SHO, SSP, ਸਾਰਿਆਂ ਨੂੰ ਸਾਡੇ ਵੱਲੋਂ ਵੀ ਤਾਕੀਦ ਆ ਵੀ ਜੇ ਕੋਈ ਸਮਗਲਰ ਫੜਿਆ ਜਾਂਦਾ ਉਹਦੇ ਤੇ ਠੋਕ ਕੇ ਕਾਰਵਾਈ ਕਰੋ, ਤੇ ਜੇ ਕੋਈ ਸਾਡਾ ਆਗੂ ਉਹਦੇ ਪਿੱਛੇ ਫੋਨ ਕਰਦਾ, ਸਾਡੇ ਆਗੂ ਤੇ ਵੀ ਠੋਕ ਕੇ ਪਰਚਾ ਕਰੋ।
ਇਹਨਾਂ ਨੂੰ ਜ਼ਿੰਮੇਵਾਰ ਨਹੀਂ ਮੰਨਣਾ ਚਾਹੀਦਾ ਜਿਨ੍ਹਾਂ ਦੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਤੇ ਪੁਲਿਸ ਅਫਸਰਾਂ ਦੇ ਇਲਾਕੇ ਦੇ ਵਿੱਚ ਥਾਣੇ ਨੇ ਆਪਾਂ ਮੰਨਦੇ ਹਾਂ ਜ਼ਿੰਮੇਵਾਰੀ ਹੁੰਦੀ ਹੈ ਸਾਰੇ ਚਾਹੀਦੀ।
ਵੇਖੋ ਮੈਂ ਇਹ ਗੱਲ ਦੱਸਾਂ, ਸਾਰੇ ਅਫਸਰ ਜਿਹੜੇ ਆ ਉਹ ਮਾੜੇ ਵੀ ਨਹੀਂ ਗੇ ਤੇ ਸਾਰੇ ਅਫਸਰ ਚੰਗੇ ਵੀ ਨਹੀਂ। ਕੋਈ 1-2% ਜਿਹੜੇ ਮਾੜੇ ਅਫਸਰ ਹੁੰਦੇ ਆ, ਉਹਨਾਂ ਕਰਕੇ ਚੰਗੇ ਅਫਸਰਾਂ ਲਈ ਵੀ ਉਂਗਲ ਉੱਠਣ ਲੱਗ ਪੈਂਦੀ ਆ, ਨਿਗਾਹ ਜਿਹੜੀ ਆ ਉਹ ਟੇਢੀ ਨਾ ਵੇਖਣ ਲੱਗ ਪੈਂਦੇ ਲੋਕ। ਜਿਹੜੇ ਕੋਈ 1-2% ਮਾੜੇ ਅਫਸਰ ਆ, ਇਹ ਤੇ ਉਹਨਾਂ ਨੂੰ ਸੋਚ ਸਮਝ ਚਾਹੀਦੀ ਵੀ ਅਸੀਂ ਠੀਕ ਸਿਸਟਮ ਚਲਾਈਏ। ਅਕਾਲ ਤਖਤ ਸਾਹਿਬ ਸਿੱਖ ਧਰਮ ਦੀ ਸਭ ਤੋਂ ਵੱਡੀ ਅਦਾਲਤ, ਉੱਥੇ ਨਤਮਸਤਕ ਹੋਣ ਲਈ ਤੇ ਨਾਲ ਬਰਤਨਾਂ ਦੀ, ਜੋੜਿਆਂ ਦੀ ਸੇਵਾ ਕੀਤੀ ਆ ਤੇ ਸ਼ਾਮ ਤੱਕ ਹਨੇਰੇ ਤੱਕ ਇੱਥੇ ਸੇਵਾ ਕਰਾਂਗੇ। ਮੇਰੇ ਤੋਂ ਅੱਜ ਤੋਂ ਕੁਝ ਦਿਨ ਪਹਿਲਾਂ ਚੋਣ ਜਲਸੇ ਦੌਰਾਨ ਇੱਕ ਸਟੇਜ ਦੇ ਉੱਤੋਂ ਰਾਮਗੜੀਆ ਭਾਈਚਾਰਾ, ਸਵਰਨਕਾਰ ਭਾਈਚਾਰੇ ਬਾਰੇ ਜਾਣੇ ਅਣਜਾਣੇ ਵਿੱਚ ਗਲਤ ਸ਼ਬਦ ਮੂੰਹ ਚੋਂ ਨਿਕਲ ਗਏ ਸੀ ਤੇ ਉਹਨਾਂ ਸ਼ਬਦਾਂ ਦੇ ਨਾਲ ਜੇ ਮੇਰੇ ਰਾਮਗੜੀਆ ਭਾਈਚਾਰੇ, ਸਵਰਨਕਾਰ ਭਾਈਚਾਰੇ ਨੂੰ ਜੇ ਕੋਈ ਠੇਸ ਲੱਗੀ ਆ ਤਾਂ ਮੈਂ ਖਿਮਾ ਮੰਗਦਾ ਤੇ ਮੈਂ ਵਾਹਿਗੁਰੂ ਅੱਗੇ, ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਕਿ ਮੈਨੂੰ ਸੁਮੱਤ ਬਖਸ਼ਣ ਅੱਗੇ ਤੋਂ ਕਿਸੇ ਵੀ ਭਾਈਚਾਰੇ ਸੰਬੰਧੀ, ਸਾਰੇ ਭਾਈਚਾਰੇ SC, BC, general, ਕੋਈ ਵੀ ਕੈਟਾਗਰੀ ਆ, ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ। ਮੈਂ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਮੈਨੂੰ ਸੁਮੱਤ ਬਖਸ਼ਣ ਕਿ ਅੱਗੇ ਤੋਂ ਕਿਸੇ ਵੀ ਭਾਈਚਾਰੇ ਦੇ ਸਬੰਧ ਦੇ ਵਿੱਚ ਕਿਸੇ ਵੀ ਸਟੇਜ ਤੋਂ ਜਾਂ ਕਿਸੇ ਵੀ ਜਗ੍ਹਾ ਤੋਂ ਕੋਈ ਵੀ ਗਲਤ ਟਿੱਪਣੀ ਨਾ ਨਿਕਲੇ। ਤਾਂ ਮੈਂ ਆਸ ਵੀ ਕਰਦਾ ਸਮੂਹ ਰਾਮਗੜੀਆ ਭਾਈਚਾਰਾ, ਸਮੂਹ ਸਵਰਨਕਾਰ ਭਾਈਚਾਰਾ ਮੇਰੀ ਇਸ ਭੁੱਲ ਨੂੰ ਮਾਫ ਕਰਨਗੇ, ਵੱਡਾ ਦਿਲ ਕਰਕੇ ਮੈਨੂੰ ਕੁਝ ਕਰਨ ਦਾ ਅਗਾਂਹ ਮੌਕਾ ਦੇਣਗੇ। ਓਟ ਆਸਰਾ ਲੈ ਕੇ ਰਾਮਗੜੀਆ ਬੁੰਗਾ ਜੀ ਦਾ, ਬਾਬਾ ਜੱਸਾ ਸਿੰਘ ਜੀ ਰਾਮਗੜੀਆ ਮਹਾਰਾਜਾ, ਉਹਨਾਂ ਦਾ ਓਟ ਆਸਰਾ ਲੈ ਕੇ ਅਕਾਲ ਤਖਤ ਪਾਤਸ਼ਾਹ ਜਿਹੜੀ ਸਿੱਖ ਕੌਮ ਦੀ ਸਭ ਤੋਂ ਵੱਡੀ ਅਦਾਲਤ ਆ, ਉੱਥੋਂ ਓਟ ਆਸਰਾ ਲੈ ਕੇ ਤੇ ਮਹਾਰਾਜ ਕਿਰਪਾ ਕਰੇਗਾ ਇਹੋ ਜਿਹੀ ਕੋਈ ਵੀ ਭੁੱਲ ਨਾ ਹੋਵੇ।
ਜੀ ਅੱਜ ਆਪਾਂ ਦਰਗਾਹ ਨਤਮਸਤਕ ਹੋਣ ਘੁੰਮਣ ਆਏ ਸਾਂ, ਉੱਥੇ ਇੱਕ ਨੌਜਵਾਨ ਨੇ ਨਸ਼ਿਆਂ ਦੇ ਲੈ ਕੇ ਮੁੱਦੇ ਨੂੰ ਲੈ ਕੇ ਆਪਾਂ ਅਪੀਲ ਕੀਤੀ ਹੈ ਕਿ ਉਹ ਵਿਰੋਧ ਸਮਝ ਲਓ, ਅਪੀਲ ਸਮਝ ਲਓ ਉਹਦੀ ਕਿ ਪੰਜਾਬ ਚੋਂ ਨਸ਼ੇ ਖਤਮ ਕਰ ਲਓ, ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਮੇਨ ਪਾਲਿਸੀ ਇਹ ਹੈ ਕਿ ਜਿਹੜਾ ਇਹ ਜ਼ਹਿਰ ਆ, ਨਸ਼ਿਆਂ ਰੂਪੀ ਛੇਵਾਂ ਦਰਿਆ ਆ, ਉਹਨੂੰ ਖਤਮ ਕੀਤਾ ਜਾਵੇ। ਸਾਰੇ ਪੁਲਿਸ ਅਫਸਰਾਂ ਨੂੰ ਇਹੋ ਤਾਈਦ ਆ ਮੁੱਖ ਮੰਤਰੀ ਸਾਹਿਬ ਵੱਲੋਂ ਤੇ ਸਾਡੇ ਵੱਲੋਂ ਵੀ। ਤੇ ਮੈਂ ਇਹ ਵੀ ਬੇਨਤੀ ਕਰੂੰਗਾ ਜਿਹੜੇ ਪਿੰਡਾਂ ਦੇ ਵਿੱਚ ਨੰਬਰਦਾਰ ਆ ਜਾਂ ਕੋਈ ਸਾਡੇ ਭਰਾ ਭੈਣ ਆ ਜਿਹੜੇ ਆਪਦੇ ਨੰਬਰ ਲਵਾ ਕੇ ਜਿਹੜੇ ਸਮਗਲਰ ਆ ਉਹਨਾਂ ਦੀਆਂ ਜ਼ਮਾਨਤਾਂ ਦੇਣ ਜਾਂਦੇ ਆ ਜਾਂ ਵਕੀਲ ਸਮਗਲਰਾਂ ਦੀਆਂ ਜ਼ਮਾਨਤਾਂ ਦੇਣ ਲਈ ਕੇਸ ਲੜਦੇ ਆ, ਉਹਨਾਂ ਨੂੰ ਵੀ ਬੇਨਤੀ ਕਰਦਾ ਜਦੋਂ ਕੋਈ ਸਮਗਲਰ ਦੂਜਾ ਤੀਜਾ ਪਰਚਾ ਹੋ ਜਾਂਦਾ ਜਾਂ ਵੱਡੀ ਖੇਪ ਫੜੀ ਜਾਂਦੀ ਆ, ਪਤਾ ਤੇ ਸਾਰਿਆਂ ਨੂੰ ਹੁੰਦਾ ਵੀ ਇਹ ਬੰਦਾ ਕੀ ਕੰਮ ਕਰਦਾ, ਫਿਰ ਉਹਦਾ ਕੇਸ ਨਹੀਂ ਲੜਨਾ ਚਾਹੀਦਾ ਵਕੀਲ ਨੂੰ। ਕਿਸੇ ਜ਼ਮਾਨਤੀਏ ਨੂੰ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ ਜ਼ਮਾਨਤ ਨਹੀਂ ਦੇਣੀ ਚਾਹੀਦੀ, ਕਿਸੇ ਨੰਬਰਦਾਰ ਨੂੰ ਗਵਾਹੀ ਨਹੀਂ ਪਾਉਣੀ ਚਾਹੀਦੀ। ਇਹਨਾਂ ਲੋਕਾਂ ਦਾ ਜੇ ਪਬਲਿਕ ਵੀ ਸਾਥ ਦੇਊਗੀ ਤੇ ਫੇਰ ਹੀ ਇਹਨਾਂ ਲੋਕਾਂ ਦਾ ਜਿਹੜਾ ਮੂੰਹ ਭੰਨਿਆ ਜਾਣਾ, ਇਹਨਾਂ ਲੋਕਾਂ ਨੂੰ ਸਲਾਖਾਂ ਪਿੱਛੇ ਰਹਿਣ ਦਿੱਤਾ ਜਾਊ।
ਫਿਰ ਇਹ ਜ਼ਹਿਰ ਬੰਦ ਹੋਣਾ। ਸਰਕਾਰ ਸਿੰਸੀਅਰ ਆ, ਪੁਲਿਸ ਵੀ ਜੇ ਪਰਚਾ ਕੱਟ ਕੇ ਘੱਲਦੀ ਆ ਤੇ ਉਹ 2, 4, 5 ਮਹੀਨਿਆਂ 'ਚ ਬੰਦੇ ਦੀਆਂ ਜ਼ਮਾਨਤ ਹੋ ਕੇ ਫੇਰ ਬਾਹਰ ਆ ਜਾਂਦਾ। ਇਹ ਲੋਕ ਵੀ ਸਾਥ ਦੇਣ ਤੇ ਜ਼ਹਿਰ ਫੇਰ ਬੰਦ ਹੋ ਸਕਦਾ।
ਬਾਹਰ ਏਰੀਆ ਬਹੁਤ ਪੰਜਾਬ ਨੂੰ, ਉੱਥੋਂ ਨਸ਼ਾ ਬਹੁਤ ਆਉਂਦਾ ਹੈ।
ਦੇਖੋ, ਜਿਹੜੀ ਬਾਰਡਰ ਬੈਲਟ ਆ, ਉਹਦੇ ਤੇ BSF, CRP, army ਦੇ ਜਿਹੜੇ ਜਵਾਨ ਤੈਨਾਤ ਹੁੰਦੇ ਆ। ਇਹ ਤੇ ਸੈਂਟਰ ਗੌਰਮੈਂਟ ਚਾਹਵੇ ਤੇ 2, 4, 5 ਦਿਨਾਂ ਦੇ ਵਿੱਚ ਹੀ ਇਹ ਜ਼ਹਿਰ ਬੰਦ ਹੋ ਸਕਦਾ। ਪੰਜਾਬ ਪੁਲਿਸ ਤੇ ਸਮੇਂ-ਸਮੇਂ ਤੇ ਖੇਪਾਂ ਫੜਦੀ ਰਹਿੰਦੀ ਆ, ਪਰਚੇ ਵੀ ਹੁੰਦੇ ਆ। ਕੱਲ੍ਹ ਪਰਸੋਂ ਹੀ ਪਠਾਨਕੋਟ ਪੁਲਿਸ ਨੇ 8, 8.5 ਕਿਲੋ ਹੈਰੋਇਨ ਦੇ ਨਾਲ ਬੰਦੇ ਫੜੇ ਆ 5-6। ਤੇ ਰੋਜ਼ ਹੀ ਰੋਜ਼ਾਨਾ ਹੀ ਇਸ ਤਰ੍ਹਾਂ ਖੇਪਾਂ ਇਹ ਬਾਰਡਰ ਤੋਂ ਜੇ BSF, CRP, army ਜੇ ਚਾਹਵੇ ਤੇ ਸੈਂਟਰ ਸਰਕਾਰ ਚਾਹਵੇ ਤੇ ਇਹ ਸਾਰਾ ਜ਼ਹਿਰ ਬੰਦ ਹੋ ਸਕਦਾ।
ਪਰ ਆਮ ਆਦਮੀ ਪਾਰਟੀ ਨੇ ਵੀ ਕਾਂਗਰਸ ਨੂੰ ਵਾਅਦਾ ਕੀਤਾ ਸੀ ਕਿ ਆਪਾਂ ਨਸ਼ਾ ਜਿਹੜਾ ਖਤਮ ਕਰ ਦਾਂਗੇ ਪੰਜਾਬ ਤੋਂ,
ਬਿਲਕੁਲ ਬਿਲਕੁਲ ਖਤਮ ਕਰਾਂਗੇ ਜੀ। ਸਾਡੀ
ਖਡੂਰ ਸਾਹਿਬ ਨੂੰ ਕਿੰਨੀ ਕੁ ਚੁਣੌਤੀ ਨਾਲ ਵੇਖਦੇ ਹੋ ਜੀ?
ਬਿਲਕੁਲ, ਜਿਹੜਾ ਜ਼ਹਿਰ ਆ, ਇਹ ਨਸ਼ਾ ਆ, ਇਹਨੂੰ ਖਤਮ ਕਰਾਂਗੇ। ਇਹ ਸਾਡੀ ਸਰਕਾਰ ਦਾ ਮੇਨ ਏਜੰਡਾ ਹੀ ਇਹ ਆ ਕਿ ਇਹ ਜ਼ਹਿਰ ਨੂੰ, ਛੇਵੇਂ ਦਰਿਆ ਨੂੰ ਖਤਮ ਕੀਤਾ ਜਾਵੇ।
ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਸਿੱਧੇ ਤੌਰ ਤੇ ਉੱਤੇ ਇਲਜ਼ਾਮ ਲਗਾ ਦਿੱਤੇ ਕਿ ਪੁਲਿਸ ਅਫਸਰ ਜਿਹੜੇ ਨੇ ਉਹਨਾਂ ਉਹ ਨਸ਼ਾ ਵਿਕਾ ਰਹੇ ਨੇ, ਕਿਸ ਤਰ੍ਹਾਂ ਉਹਨਾਂ ਨੇ ਬਦਲੀ ਵੀ ਨਹੀਂ ਹੋ ਰਹੀ।
ਦੇਖੋ, ਇਹ ਸਵਾਲ ਜਿਹੜਾ ਵਾ ਇਹ ਕੁੰਵਰ ਵਿਜੇ ਪ੍ਰਤਾਪ ਜੀ ਨੇ ਕੀਤਾ, ਇਹ ਉਹਨਾਂ ਨੂੰ ਤੁਸੀਂ ਬਿਹਤਰ ਪੁੱਛ ਸਕਦੇ ਜੇ।
ਉਹਨਾਂ ਤੇ ਰਾਘਵ ਚੱਢਾ ਜੀ ਦਾ ਨਾਮ ਲੈ ਲਿਆ ਜੀ, ਪੁਲਿਸ ਅਫਸਰਾਂ ਦੀ ਛਾਇਆ ਹੈਗੀ ਜੀ ਉਹਨਾਂ ਦੇ ਉੱਤੇ।
ਵੇਖੋ, ਐਵੇਂ ਕਿਸੇ ਦਾ ਨਾਂ ਲੈਣਾ ਬਿਨਾਂ ਪ੍ਰੂਫ ਤੋਂ ਇਹ ਵੀ ਗਲਤ ਗੱਲ ਆ। ਤੇ ਬਾਕੀ ਤੁਸੀਂ ਜਿਹੜੀ ਇਹ ਰਾਘਵ ਚੱਢਾ ਜੀ ਬਾਰੇ ਉਹਨਾਂ ਗੱਲ ਕੀਤੀ ਆ, ਇਹ ਕੁੰਵਰ ਵਿਜੇ ਪ੍ਰਤਾਪ ਜੀ ਦੱਸ ਸਕਦੇ ਆ ਜਿਨ੍ਹਾਂ ਨੇ ਸਵਾਲ ਕੀਤਾ।